Tarn Taran Khalsapur road गली चाई वाली में आज तीन नौजवान चेहरे कपड़े के साथ लपेटा हुआ मोटरसाइकिल सवार अशोक कुमार पंडित उनके घर का दरवाज़ा खड़काया और अंदर दाखिल हो गए। अंदर दाखिल होते ही घर में अशोक कुमार पंडित के लड़के के ऊपर पिस्तौल तान दी और कहा, अगर तुम हिले या चिल्लाए तो गोली मार देंगे। ये घटना सारी सीसीटीवी कैमरे में कैद हुई। वही गली के बाहर लंगर लगाया हुआ था कि नौजवान लड़के गली के बाहर जाते हुए देखा कि यह लड़के चेहरे को लपेटे हुए हैं। उनको शक पड़ गया जिस घर में लुटेरे लूट करने के लिए आए थे कि अशोक कुमार पंडित के लड़के ने आवाज़ लगा दी कि हमें बचाया जाए। इस वक्त जो बाहर लड़के थे फौरन अंदर आ गए और जो लूट करने वाले थे उनको काबू कर लिया। एक मोटरसाइकिल वाला वहां से फरार हो गया, दो काबू हो गए। जब इस घटना का स्थानीय पुलिस को पता चला, वह मौके पर पहुंच गई और दोनों को काबू कर लिया। उनके पास एक पिस्तल, दो जिंदा कारतूस मिले। अशोक कुमार पंडित और उसके भाई ने बताया कि लूट करने वाले अब दिन नहीं देखते, रात नहीं देखते। उन्होंने कहा कि ये तो भला हो हमारे गली मोहल्ले वालों, जो लड़के थे उन्होंने देख लिया और हमारी मदद की, वरना कुछ भी हो सकता था। उन्होंने कहा है कि हम पुलिस से मांग करते हैं कि इन लुटेरों को ऐसा सबक सिखाया जाए कि पता चल जाए। इतना माहौल ख़राब हुआ पड़ा है कि अब दिन के टाइम भी ये लूट करने वाले धंधा रहे हैं। वहीं थाना सिटी इंचार्ज करनैल सिंह ने बताया कि हमें फ़ोन आया और हम इस वक्त अशोक पंडित के घर पहुंच गए और वहां पर दो लुटेरे को काबू किया है, जिनके पास एक पिस्तौल और दो जिंदा कारतूस मिले हैं। एक नौजवान मोटरसाइकिल सवार भाग गया है, आगे की कार्रवाई की जा रही है। तरन तारण से सोनू फतेहाबाद की विशेष रिपोर्ट।
ਸਰ, ਤੁਹਾਡਾ ਨਾਮ ਔਰ ਮੁਹੱਲਾ?
ਮੇਰਾ ਨਾਮ ਅਸ਼ੋਕ ਕੁਮਾਰ ਭਾਰਗਵ, ਗਲੀ ਝਾਈ ਵਾਲੀ, ਖਾਲਸਾਪੁਰ ਰੋਡ, ਤਰਨਤਾਰਨ।
ਸਰ, ਕੀ ਵਾਕਿਆ ਹੋਇਆ?
ਮੈਂ ਅੱਜ ਸਵੇਰੇ ਕੋਈ 11:25 ਤੇ ਮੰਦਰ ਗਿਆ। ਪਿੱਛੋਂ ਮੇਰੀ ਵਾਈਫ ਦਾ ਘਬਰਾਈ ਹੋਈ ਆਵਾਜ਼ ਦੇ ਵਿੱਚ ਫੋਨ ਆਇਆ ਵੀ ਤੁਸੀਂ ਫਟਾਫਟ ਘਰ ਆਓ। ਮੈਂ 2-3 ਮਿੰਟਾਂ ਦੇ ਵਿੱਚ ਘਰੇ ਆ ਗਿਆ ਵਾਂ। ਘਰੇ ਆਣ ਕੇ ਮੈਂ ਵੇਖਿਆ ਵੀ ਬਹੁਤ ਸਾਰਾ ਮੁਹੱਲਾ ਇਕੱਠਾ ਹੋਇਆ ਹੋਇਆ ਸੀਗਾ ਤੇ ਮੁਹੱਲੇ ਵਾਲਿਆਂ ਨੇ ਦੱਸਿਆ ਵੀ ਦੋ ਬੰਦੇ ਫੜੇ ਆ ਪਿਸਟਲ ਸਮੇਤ ਤੇ ਇੱਕ ਬੰਦਾ ਭੱਜ ਗਿਆ।
ਸਰ, ਇਹ ਕਿਸ ਤਰ੍ਹਾਂ ਇਹ ਅੰਦਰ ਆਏ? ਕਿਸ ਤਰ੍ਹਾਂ ਬੂਹਾ ਖੁੱਲ੍ਹਾ ਸੀ ਜਾਂ ਕੀ ਇਹਦੀ ਮਨਸ਼ਾ ਕੀ ਸੀ ਉਹਨਾਂ ਦੀ?
ਇਹਨਾਂ ਚੋਂ ਇੱਕ ਬੰਦਾ ਮੋਟਰਸਾਈਕਲ ਤੇ ਆਇਆ, ਉਹਨੇ ਆਣ ਕੇ ਦਰਵਾਜ਼ਾ ਖੁਲਾਇਆ। ਦਰਵਾਜ਼ਾ ਖੁਲਾ ਕੇ ਅੰਦਰ ਵੜਦਿਆਂ ਸਾਰ ਮੇਰੇ ਬੇਟੇ ਦੇ ਸਿਰ ਦੇ ਉੱਤੇ ਪਿਸਟਲ ਰੱਖਤੀ। ਕਹਿੰਦਾ ਜਿੰਨੇ ਗਹਿਣੇ ਅਤੇ ਪੈਸੇ ਹੈਗੇ ਸਾਰੇ ਸਾਡੇ ਹਵਾਲੇ ਕਰ ਦਿਓ।
ਹਾਲੇ ਬੱਚੇ ਨੇ ਉਹ ਪਿਸਟਲ ਫੜ ਕੇ ਤਾਂ ਚੱਕਤੀ ਵੀ ਜਿਸ ਤੋਂ ਮੈਨੂੰ ਗੋਲੀ ਨਾ ਵੱਜ ਜਾਵੇ, ਤੇ ਪਿੱਛੋਂ ਜਿਹੜੇ ਨਾਲੇ ਉਹਨੇ ਰੌਲਾ ਪਾਉਣਾ ਸ਼ੁਰੂ ਕਰਤਾ। ਪਿੱਛੋਂ ਜਿਹੜੇ ਦੋ ਮੁੰਡੇ ਹੋਰ ਸੀਗੇ, ਉਹ ਵੀ ਅੰਦਰ ਆਣ ਵੜੇ। ਇਸ ਦੌਰਾਨ ਮੇਰੇ ਗਲੀ ਦੇ ਨੁੱਕਰ ਤੇ ਅੱਜ ਲੰਗਰ ਲੱਗਾ ਹੋਇਆ ਸੀ। ਉੱਥੋਂ ਮੁੰਡਿਆਂ ਨੂੰ ਸ਼ੱਕ ਪਿਆ ਵੀ ਇਹ ਅਣਪਛਾਤੇ ਜਿਹੇ ਬੰਦੇ ਇੱਥੇ ਤੁਰੇ ਫਿਰਦੇ ਨੇ, ਜਿਨ੍ਹਾਂ ਨੇ ਮੂੰਹ ਸਿਰ ਢਕਿਆ ਹੋਇਆ ਸੀਗਾ ਔਰ ਉਹਨਾਂ ਦੇ ਬਾਈਕ ਦਾ ਅਗਲਾ ਤੇ ਪਿਛਲਾ ਨੰਬਰ ਪਲੇਟ ਟੁੱਟੀ ਹੋਈ ਸੀ। ਤਾਂ ਉਹਨਾਂ ਨੂੰ ਸ਼ੱਕ ਪਿਆ ਵੀ ਇਹ ਸਾਡੇ ਮੁਹੱਲੇ ਦੇ ਹੈ ਨਹੀਂਗੇ ਔਰ ਸਾਡੇ ਮੁਹੱਲੇ ਦੇ ਨਾ ਹੋਣ ਕਰਕੇ ਇਹ ਇੱਥੇ ਤੁਰੇ ਫਿਰਦੇ, ਕਿਉਂ ਤੁਰੇ ਫਿਰਦੇ ਆ? ਜਦ ਕਿ ਅੱਜ ਧੁੱਪ ਵੀ ਲੱਗੀ ਹੋਈ ਸੀ, ਫਿਰ ਵੀ ਉਹਨਾਂ ਨੇ ਟੋਪੀ ਪਾਈ ਹੋਈ ਸੀ ਔਰ ਮੂੰਹ ਢਕਿਆ ਹੋਇਆ ਸੀਗਾ। ਤੇ ਉਹ ਸ਼ੱਕ ਦੇ ਆਧਾਰ ਤੇ ਉਹਨਾਂ ਦਾ ਪਿੱਛਾ ਕਰਦੇ ਹੋਏ ਪਿੱਛੇ ਆਏ ਉਹਨਾਂ ਦੇ, ਔਰ ਜਦੋਂ ਬੱਚੇ ਨੇ ਚੀਕ ਮਾਰੀ ਤੇ ਫਿਰ ਉਹ ਅੰਦਰ ਆਣ ਕੇ ਖੋਹ ਤੁਮ ਦੇ ਵਿੱਚ ਬੱਚੇ ਨੂੰ ਬਾਹਰ ਕੱਢਿਆ ਉਹਨਾਂ ਨੇ, ਮੇਰੀ ਵਾਈਫ ਨੂੰ ਬਾਹਰ ਕੱਢਿਆ ਔਰ ਉਹਨਾਂ ਤੋਂ ਪਿਸਟਲ ਖੋਹਿਆ ਤੇ ਫਿਰ ਉਹਨਾਂ ਨੂੰ ਕਾਬੂ ਕੀਤਾ। ਉਹਨਾਂ ਚੋਂ ਇੱਕ ਬੱਚਾ, ਇੱਕ ਜਿਹੜਾ ਅਣਪਛਾਤਾ ਸੀਗਾ, ਉਹ ਬਾਈਕ ਲੈ ਕੇ ਭੱਜ ਗਿਆ ਤੇ ਦੋ ਬੰਦੇ ਕਾਬੂ ਆ ਗਏ।
ਪੁਲਿਸ ਮੌਕੇ ਤੇ ਆ ਗਈ ਸੀ?
ਹਾਂ, ਪੁਲਿਸ ਨੂੰ ਫੋਨ ਕੀਤਾ ਤਾਂ ਫਿਰ ਮੌਕੇ ਤੇ ਪੁਲਿਸ ਆ ਗਈ ਸੀਗੀ ਔਰ ਜਿਹੜਾ ਰਿਵਾਲਵਰ ਉਹਨਾਂ ਤੋਂ ਬਰਾਮਦ ਕੀਤਾ, ਉਹ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਕੀ ਮੰਗ ਕਰਦੇ?
ਮੰਗ ਕਰਦੇ ਹਾਂ ਵੀ ਇੱਥੇ ਸ਼ਹਿਰ ਦੇ ਵਿੱਚ ਕਮਿਊਨਿਟੀ ਜਿਹੜੀ ਰਹਿੰਦੀ ਹੈ, ਸਾਰਿਆਂ ਨੇ ਕਾਰੋਬਾਰਾਂ ਤੇ ਜਾਣਾ ਹੁੰਦਾ ਹੈ, ਨੌਕਰੀਆਂ ਤੇ ਜਾਣਾ ਹੁੰਦਾ ਹੈ, ਪਿੱਛੋਂ ਬੱਚੇ ਜਾਂ ਬੀਵੀਆਂ ਘਰ ਰਹਿੰਦੀਆਂ ਨੇ ਤੇ ਇਹੋ ਜਿਹੇ ਹਾਲਾਤ ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਪਬਲਿਕ ਰਹਿੰਦੀ ਹੈ, ਉਹਨਾਂ ਨੂੰ ਸਿਕਿਉਰਿਟੀ ਦੇਣ ਵਾਸਤੇ ਪੁਲਿਸ ਲੱਗਦੀ ਕਾਰਵਾਈ ਕਰੇ।
ਸਾਰੀ ਇਹ ਘਟਨਾ ਸੀਸੀਟੀਵੀ 'ਚ ਕੈਦ ਹੈ ਜੀ?
ਹਾਂਜੀ, ਮੇਰੇ ਘਰ ਕੈਮਰੇ ਲੱਗੇ ਨੇ, ਉਸ ਕੈਮਰਿਆਂ ਦੇ ਵਿੱਚ ਸਾਰੀ ਘਟਨਾ ਰਿਕਾਰਡ ਹੈਗੀ ਹੈ।
ਸਰ, ਤੁਹਾਡਾ ਨਾਮ ਮੁਹੱਲਾ?
ਮੇਰਾ ਨਾਮ ਸੁਖਦੇਵ ਭਾਰਗਵ ਹੈ ਔਰ ਮੈਂ ਇੱਥੇ ਹੀ ਰਹਿੰਦਾ ਖਾਲਸਾਪੁਰ ਰੋਡ। ਮੇਰੇ ਬ੍ਰਦਰ ਨੇ ਵੱਡੇ ਅਸ਼ੋਕ ਜੀ।
ਸਰ, ਕੀ ਵਾਕਿਆ ਹੋਇਆ ਸਰ?
ਇਹਨਾਂ ਦੇ ਸਵੇਰੇ ਮੈਨੂੰ ਫੋਨ ਆਇਆ, ਮੈਂ ਆਪਣੀ ਦੁਕਾਨ ਵਗੈਰਾ ਖੋਲ੍ਹ ਰਿਹਾ ਸੀਗਾ ਉਦੋਂ, ਤੇ ਵੱਡੇ ਬ੍ਰਦਰ ਦਾ ਫੋਨ ਆਇਆ ਅਸ਼ੋਕ ਜੀ ਦਾ ਕਿ ਇੱਦਾਂ ਇੱਦਾਂ ਬੰਦੇ ਪੈ ਗਏ ਆ ਤੇ ਤੂੰ ਫਟਾਫਟ ਆ। ਤੇ ਜਦੋਂ ਮੈਂ ਆਇਆ, ਇਹਨਾਂ ਨੇ ਬੰਦੇ ਜਿਹੜੇ ਆ ਉਹ ਪੁਲਿਸ ਦੇ ਹਵਾਲੇ ਕਰ ਦਿੱਤੇ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਵੀ ਇਸ ਤਰ੍ਹਾਂ ਇਸ ਤਰ੍ਹਾਂ ਲੁਟੇਰੇ ਪੈ ਗਏ ਸੀਗੇ। ਭਤੀਜਾ ਹੈ ਮੇਰਾ ਅਗਰਿਮ, ਉਹਦੇ ਤੇ ਇਹਨਾਂ ਨੇ ਆ ਕੇ ਗਨ ਪੁਆਇੰਟ ਤੇ ਰੱਖ ਕੇ ਕਿਹਾ ਵੀ ਜੋ ਵੀ ਕੈਸ਼ ਵਗੈਰਾ ਹੈਗਾ ਹੈ, ਸਭ ਕੁਝ ਲੈ ਆ, ਚੀਕਣਾ ਚਿੱਲਾਣਾ ਨਹੀਂ ਤੇ ਲੈ ਕੇ ਆ। ਉਹਨੇ ਫਿਰ ਜਦੋਂ ਰੌਲਾ ਰੱਪਾ ਪਾਇਆ, ਚੀਕਿਆ ਚਿੱਲਾਇਆ, ਉਸ ਬੱਚੇ ਦੀ ਬਹਾਦਰੀ ਹੈ ਤੇ ਫਿਰ ਬਾਹਰੋਂ ਜਿਹੜੇ ਸਾਡੇ ਗਲੀ ਮੁਹੱਲੇ ਦੇ ਨੌਜਵਾਨ ਮੁੰਡੇ ਹੈ, ਉਹਨਾਂ ਬੱਚਿਆਂ ਨੇ ਆ ਕੇ ਇਹਨਾਂ ਨੂੰ ਕਾਬੂ ਕੀਤਾ।
ਸਰ, ਕਿਵੇਂ ਵੇਖਦੇ ਜੋ ਕਿ ਜੋ ਘਟਨਾ ਇਸ ਤਰ੍ਹਾਂ ਗਲੀ ਵਗਦੀ ਹੈ, ਪੂਰਾ ਰਿਹਾਇਸ਼ੀ ਹੈਗੀ ਸੀ, ਉੱਥੇ ਵੀ ਇਸ ਤਰ੍ਹਾਂ ਦੀ ਘਟਨਾ?
ਦੇਖੋ ਜੀ, ਰੈਗੂਲਰ ਇੱਥੇ ਤਰਨਤਾਰਨ ਦੇ ਵਿੱਚ ਇਹ ਘਟਨਾਵਾਂ ਹੋ ਰਹੀਆਂ। ਜਿਵੇਂ ਥੋੜ੍ਹੇ ਦਿਨ ਪਹਿਲਾਂ ਇੱਕ ਉਹ ਪੈਟਰੋਲ ਪੰਪ ਵਾਲਿਆਂ ਨੂੰ ਗੋਲੀ ਮਾਰ ਕੇ ਲੁੱਟ ਕੇ ਲੈ ਗਏ ਹੈ ਤੇ ਫਿਰ ਥੋੜ੍ਹੇ ਦਿਨ ਪਹਿਲਾਂ 7-8 ਲੱਖ ਰੁਪਈਆ ਲੁੱਟਿਆ ਗਿਆ ਵਪਾਰੀ ਕੋਲੋਂ, ਆਮ ਦੇਖੀਦਾ ਹੈ। ਸੋ ਇਹ ਤਾਂ ਚਲੋ ਗੋਲਡਨ ਚਾਂਸ ਹੈ, ਨੌਜਵਾਨਾਂ ਨੇ ਹਿੰਮਤ ਦਿਖਾਈ, ਕਾਬੂ ਕਰ ਲਿਆ। ਰਿਵਾਲਵਰ ਤੇ ਗਨ ਪੁਆਇੰਟ ਤੇ ਇਹਨਾਂ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਬਹਾਦਰੀ ਨਾਲ ਉਹ ਪਿਸਟਲ ਵੀ ਖੋਹਿਆ ਇਹਨਾਂ ਕੋਲ। ਸੋ ਅਸੀਂ ਧੰਨਵਾਦੀ ਹਾਂ ਉਹਨਾਂ ਦੇ ਵੀ, ਲੇਕਿਨ ਰੋਜ਼-ਰੋਜ਼ ਇਹੋ ਜਿਹੇ ਮੌਕੇ ਨਹੀਂ ਆਉਂਦੇ। ਇਹ ਜਿਹੜੇ ਪੁਲਿਸ ਡਿਪਾਰਟਮੈਂਟ ਹੈ, ਇਹਨੂੰ ਚਾਹੀਦਾ ਸਖਤੀ ਨਾਲ ਪੇਸ਼ ਆਵੇ ਤੇ ਇਹੋ ਜਿਹੇ ਜਿਹੜੇ ਅਨਸਰ ਹੈਗੇ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਮੰਗ ਕਰਦੇ?
ਅਸੀਂ ਇਹੀ ਕਾਰਵਾਈ ਮੰਗ ਕਰਦੇ ਹਾਂ ਕਿ ਵੀ ਇਹਨਾਂ ਨੂੰ ਇੰਟਰੋਗੇਟ ਕੀਤਾ ਜਾਵੇ, ਪੁੱਛਿਆ ਜਾਵੇ ਕਿੱਥੋਂ ਆਏ ਆ। ਅੰਮ੍ਰਿਤਸਰੋਂ ਆ ਕੇ ਇੱਥੇ ਲੁੱਟਾਂ ਖੋਹਾਂ ਕਰ ਰਹੇ ਆ, ਇਹਦੇ ਵਿੱਚ ਜ਼ਰੂਰ ਕੋਈ ਲੋਕਲ ਬੰਦੇ ਇਨਵੋਲਵ ਮਿਲਣਗੇ ਤੁਹਾਨੂੰ। ਜੇ ਇਹਨਾਂ ਨੂੰ ਚੰਗੀ ਤਰ੍ਹਾਂ ਇੰਟਰੋਗੇਟ ਕੀਤਾ ਜਾਵੇ ਤਾਂ ਹੋ ਸਕਦਾ ਸ਼ਾਇਦ ਪਿਛਲੀ ਘਟਨਾਵਾਂ ਜਿਹੜੀ ਹੈ ਉਹਨਾਂ ਨਾਲ ਵੀ ਇਹਨਾਂ ਦੀ ਕੜੀਆਂ ਜੁੜੀਆਂ ਲੱਭ ਸਕਦੀਆਂ।
ਕੋਈ ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੈ ਜੀ?
ਹਾਂਜੀ, ਸਾਡੇ ਇੱਥੇ ਕੈਮਰੇਜ਼ ਦੇ ਵਿੱਚ ਰਿਕਾਰਡ ਨੇ।
ਸਰ, ਤੁਹਾਡਾ ਨਾਮ?
ਏਐਸਆਈ ਕਰਨੈਲ ਸਿੰਘ ਜੀ।
ਥਾਣਾ ਸਿਟੀ?
ਥਾਣਾ ਸਿਟੀ Tarantaranktvpunjabnews।
ਇਹ ਸਰ ਇੱਕ ਵਾਕਿਆ ਗਲੀ ਝਾਈ ਵਾਲੀ 'ਚ ਹੋਇਆ ਵਾ, ਇਹ ਸਰ ਕੀ ਗੱਲਬਾਤ ਹੈਗੀ ਸਰ?
ਇਹ ਜੀ ਨਾ ਅਸ਼ੋਕ ਕੁਮਾਰ ਜੀ ਆ, ਉਹਨਾਂ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਸਾਡੇ ਘਰ ਦੇ ਵਿੱਚ ਤਿੰਨ ਦੋ ਅਣਪਛਾਤੇ ਦੋ ਦਾਖਲ ਹੋਏ ਆ ਤੇ ਇੱਕ ਸਮੇਤ ਮੋਟਰਸਾਈਕਲ ਦੌੜ ਗਿਆ ਸੀ ਤੇ ਦੋਨੋਂ ਉਹਨਾਂ ਨੇ ਫੜ ਲਿਆ ਸੀ ਤੇ ਅਸੀਂ ਮੌਕੇ 'ਤੇ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਉਹਨਾਂ ਕੋਲ ਕੋਈ ਹਥਿਆਰ ਵੀ ਮਿਲੇ?
ਹਥਿਆਰ ਇੱਕ 32 ਬੋਰ ਦਾ ਪਿਸਟਲ ਆ ਜੀ ਤੇ ਦੋ ਜਿੰਦਾ ਕਾਰਤੂਸ।
ਸਰ, ਆਪਣੇ ਪੀਸੀਆਰ ਕਿਸ ਤਰ੍ਹਾਂ ਰਾਤ ਨੂੰ ਡਿਊਟੀ 'ਤੇ?
ਡਿਊਟੀ ਬਹੁਤ ਵਧੀਆ, ਪੀਸੀਆਰ ਬਹੁਤ ਵਧੀਆ ਡਿਊਟੀ ਕਰ ਰਹੇ ਜੀ। 26 ਜਨਵਰੀ ਕਰਕੇ ਅੱਜ ਤਾਂ ਬਿਲਕੁਲ ਅਲਰਟ ਸੀ ਕੰਮ ਜੀ।